ਇਹਦੀ ਅ, ਮੈਂ ਜਿਹੜੀ ਹੁਣ ਇੱਕ ਘਟਨਾ ਸੁਣੀ ਹੈ ਕਿ ਸਾਡੇ ਅੰਮ੍ਰਿਤਸਰ ਦੇ ਪੰਦਰਾਂ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਈਮੇਲ ਦੇ ਰਾਹੀਂ, ਵੱਖ-ਵੱਖ ਤਰੀਕਿਆਂ ਰਾਹੀਂ। ਮੈਂ ਸਭ ਤੋਂ ਪਹਿਲਾਂ ਇਸ ਗੱਲ ਦੀ ਨਿੰਦਿਆ ਕਰਦਾ, ਇਹ ਹੈਵਾਨੀਅਤ ਭਰਿਆ ਕਾਰਾ ਹੈ ਔਰ ਬੱਚੇ ਸਭਨਾਂ ਦੇ ਸਾਂਝੇ ਹੁੰਦੇ ਨੇ, ਚਾਹੇ ਕਿਸੇ ਦੇ ਵੀ ਹੋਣ, ਔਰ ਅਸੀਂ ਸਭਨਾਂ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਾਂ। ਮੈਂ ਉਹਨਾਂ ਦੇ ਮਾਪਿਆਂ ਨੂੰ ਕਹਿਣਾ ਚਾਹੁੰਦਾ, ਸਕੂਲ ਅਧਿਕਾਰੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਹਾਂ। ਔਰ ਮੈਂ ਹੁਣੇ ਹੀ ਅਜੇ ਕਿਉਂਕਿ ਪਾਰਲੀਮੈਂਟ 'ਚ ਹੈ, ਪਾਰਲੀਮੈਂਟ 'ਚ ਹੁਣੇ ਮੈਂ ਸੈਸ਼ਨ 'ਚੋਂ ਹੀ ਬਾਹਰ ਆਇਆ ਔਰ ਤਦ ਪਤਾ ਲੱਗਾ ਸੈਸ਼ਨ 'ਚ ਮੋਬਾਈਲ ਨਹੀਂ ਚੱਲਦਾ। ਔਰ ਅਸੀਂ ਅ, ਮੈਂ ਹੁਣੇ ਕਮਿਸ਼ਨਰ ਦੇ ਨਾਲ ਵੀ ਗੱਲ ਕੀਤੀ, ਪੁਲਿਸ ਕਮਿਸ਼ਨਰ ਨਾਲ, ਉਹਨਾਂ ਨੇ ਕਿਹਾ ਕਿ ਮੈਂ ਤੁਰੰਤ ਇਹਦੇ ਤੇ ਸਾਡੀਆਂ ਫੋਰਸਿਸ ਸਾਰੀਆਂ ਲੱਗੀਆਂ ਨੇ, ਸਕੂਲਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਹੈ ਔਰ ਬੱਚੇ ਉੱਥੋਂ ਸੇਫਲੀ ਬਾਹਰ ਭੇਜ ਦਿੱਤੇ ਗਏ ਨੇ। ਔਰ ਮੇਰੀ ਮੰਗ ਹੈ ਸੀਐਮ ਸਾਹਿਬ ਤੋਂ ਕਿ ਸੀਐਮ ਸਾਹਿਬ ਤੁਰੰਤ ਕੇਂਦਰ ਦੀ ਸਰਕਾਰ ਦੇ ਨਾਲ ਗੱਲ ਕਰਕੇ, ਕਿਉਂਕਿ ਜਿਹੜੀਆਂ ਸੈਂਟਰ ਏਜੰਸੀਆਂ ਨੇ ਜਿਹੜੀਆਂ ਜਿਨ੍ਹਾਂ ਨੇ ਬਾਹਰ ਬੈਠੇ, ਕਿਉਂਕਿ ਮੈਨੂੰ ਪਤਾ ਹੈ ਕਿ ਕਿਉਂਕਿ ਦਰਬਾਰ ਸਾਹਿਬ ਤੇ ਜਦੋਂ ਅਜਿਹੀ ਨਾਪਾਕ ਹਰਕਤਾਂ ਹੋਈਆਂ ਸੀ, ਅਜੇ ਤੱਕ ਵੀ ਉਹਨਾਂ ਦਾ ਪੂਰਾ ਪਤਾ ਨਹੀਂ ਲੱਗ ਸਕਿਆ। ਸੋ ਉਹਨਾਂ ਨਾਲ ਮਿਲ ਕੇ ਤੁਸੀਂ ਤੁਰੰਤ ਇਹ 'ਤੇ ਕਾਰਵਾਈ ਕਰੋ, ਕਿਉਂਕਿ ਸਾਡੇ ਬੱਚੇ ਸਾਡਾ ਸਰਮਾਇਆ ਨੇ, ਇਹਨਾਂ ਦੇ ਉੱਤੇ ਇੱਕ ਵੀ ਕੋਈ ਆਂਚ ਨਹੀਂ ਆਉਣੀ ਚਾਹੀਦੀ ਔਰ ਸਾਨੂੰ ਤੁਰੰਤ ਇਹਦੇ ਤੇ ਤਗੜੇ ਹੋ ਕੇ ਕਾਰਵਾਈ ਕਰਨੀ ਚਾਹੀਦੀ ਹੈ। ਮੈਂ ਮਾਪਿਆਂ ਨੂੰ ਚਾਹੁੰ- ਕਹਿਣਾ ਚਾਹੁੰਦਾ ਕਿ ਠੀਕ ਹੈ, ਬਹੁਤ ਮੁਸ਼ਕਲ ਦੀ ਘੜੀ ਹੈ, ਪਰ ਘਬਰਾਇਓ ਨਾ, ਅਸੀਂ ਪੂਰਨ ਤੌਰ ਤੇ ਮੈਂ ਤੁਹਾਡੇ ਨਾਲ ਹਾਂ।